ਹਾਂਜੀ, ਕੀ ਹਾਲ ਚਾਲ ਦੋਸਤੋ, ਸਾਰੇ ਠੀਕ ਠਾਕ ਆ? ਤੇ ਆਪਾਂ ਤਿੰਨ ਦਿਨ ਜਾਨਵਰ ਛੱਡੇ ਨਹੀਂ ਆ, ਕਿਉਂਕਿ ਗੁਰਪੁਰਬ ਹੀ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਆਪਾਂ ਆਪਣੇ ਗੁਰਦੁਆਰੇ ਇੱਥੇ। ਤੇ ਤਿੰਨ ਦਿਨ ਆਪਾਂ ਧਿਆਨ ਨਹੀਂ ਦਿੱਤਾ ਜਾਨਵਰਾਂ 'ਚ, ਤੇ ਬੱਚੇ ਵੀ ਪਲਦੇ ਸੀ ਤੇ ਦਾਣਾ ਪਾਣੀ ਅੰਦਰੇ ਪੈਂਦਾ ਰਿਹਾ ਵਾ। ਨਾ ਛੱਡੇ ਆਪਾਂ ਉਦਣ ਦੇ ਬੱਚੇ, ਨਾ ਬਾਹਰ ਛੱਡੇ ਵੱਡੇ, ਧੁੱਪ ਧੁੱਪ ਲਵਾਈ ਨਹੀਂ ਆ। ਬਾਕੀ ਤੁਹਾਨੂੰ ਅੱਜ ਆਪਾਂ ਬੱਚਿਆਂ ਦਾ ਸ਼ੌਂਕ ਕਰਾਵਾਂਗੇ ਜਿਹੜੇ ਪਾਲਦੇ ਬੱਚੇ ਐਂ ਦੀ। ਤੁਹਾਨੂੰ ਬਾਕੀ ਦਿਖਾ ਦਿੰਨੇ ਆ, ਜਾਲੀ ਥਣੀ ਅੰਦਰ ਹੀ ਰਹਿੰਦੇ ਆ, ਠੰਡ ਕਰਕੇ ਇਕੱਠੇ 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 ਜਿਹੇ ਵੀ ਹੋਏ ਆ। ਆਪਾਂ ਜਿਹੜੀਆਂ ਇੱਥੇ ਲੜੀਆਂ ਪਾਈਆਂ ਆਪਣੇ ਕੋਠੇ ਤੇ, ਤੇ ਇਹ ਆਪਾਂ ਲਾਉਣ ਲੱਗੇ ਆ, ਦੀਵਾਲੀ ਤੋਂ ਪਹਿਲਾਂ ਦੀਆਂ ਪਾਈਆਂ ਵਾ। ਇਹ ਤੁਹਾਨੂੰ ਆਪਾਂ ਲਾ ਕੇ ਲੜੀਆਂ ਬਲਬ ਸਾਰੇ, ਤੇ ਫਿਰ ਤੁਹਾਨੂੰ ਬਾਅਦ ਚੋਂ ਆਪਾਂ ਸ਼ੌਂਕ ਕਰਾਉਂਦੇ ਆ ਆਪਣੇ ਜਾਨਵਰਾਂ ਦਾ। ਹੁਣ ਦਿਨਾਂ ਦਾ ਬਹੁਤ ਫਰਕ ਪੈ ਗਿਆ ਵਾ, ਠੰਡ ਹੋ ਗਈ ਆ ਤੇ ਬਾਕੀ ਧੁੱਪ ਵੀ ਵਧੀਆ ਲੱਗੀ ਅੱਜ। ਬਾਹਰ ਧੁੱਪ ਲਵਾਉਂਦੇ ਜਾਨਵਰਾਂ ਦੇ ਜਾਲੀ 'ਚ ਪਾ ਕੇ। ਪਹਿਲਾਂ ਬਲਬ ਲਾ ਲਈਏ, ਫਿਰ ਤੁਹਾਨੂੰ ਸ਼ੌਂਕ ਕਰਾਉਂਦੇ ਆਪਾਂ। ਹਾਂਜੀ ਮਿੱਤਰੋ, ਆਪਾਂ ਲਾ ਕੇ ਰੱਖਤੀਆਂ ਲੜੀਆਂ ਸਾਰੀਆਂ ਥੱਲੇ। ਹੁਣ ਆਪਾਂ ਛੱਡਦੇ ਹਾਂ ਜਾਨਵਰ, ਕਰਾਉਂਦੇ ਤੁਹਾਨੂੰ ਸ਼ੌਂਕ, ਆਜੋ। ਆ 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 ਜਾਓ ਬਾਹਰ। ਬਾਹਰ ਆਉਣ ਨਹੀਂ ਦੇਖਦੇ। ਆਪਾਂ ਹੀ ਕੱਢਤੇ ਬਾਹਰ ਸਾਰੇ ਜਿਹੜੇ ਅੰਦਰ ਬੈਠੇ, ਦੋ ਤਿੰਨ ਨਿਕਲਦੇ ਨਹੀਂ ਬਾਹਰ। ਕਰਾਉਂਦੇ ਤੁਹਾਨੂੰ ਜਿਹੜੇ ਬੱਚੇ ਆਪਣੇ ਨਿਕਲੇ ਨਾ, ਸ਼ੌਂਕ ਕਰਾਉਂਦੇ ਤੁਹਾਨੂੰ। ਆ ਬੱਚਾ ਪਲਿਆ ਇੱਕ ਲਾਲ ਸਿਰਾ।
ਤੇ ਇੱਕ ਕਾਲ ਪੱਲਾ ਹੈ, ਦੋਵੇਂ ਭਰਾ ਹੀ ਆ। ਪੰਜੇ ਚੈੱਕ ਕਰੋ ਇਹਦੇ, ਕਾਲੇ ਪੰਜੇ, ਕਾਲੇ ਪੰਜਿਆਂ ਦਾ। ਇੱਕ ਕਾਲ ਪੱਲਾ ਤੇ ਇੱਕ ਲਾਲ ਸਿਰਾ ਪਾਇਆ। ਇਹ ਬਾਹਰ ਜੋੜੀ ਆ ਉਹਨਾਂ ਦੇ ਬੱਚੇ। ਤੇ ਇੱਕ ਇੱਥੇ ਪਲਿਆ ਬੱਚਾ ਵਾਲਾ, ਇਹ ਵੀ ਕਾਲ ਪੱਲਾ ਜਿਹਾ ਹੀ ਆ, ਕਾਲ ਪੱਲਾ ਬੱਚਾ ਇਹ ਲਾ। ਚੈੱਕ ਕਰੋ ਬੱਚੇ ਦੀ, ਬਹੁਤਾ ਤੇਜ਼ ਆ। ਇੱਕ ਬੱਚਾ ਇੱਧਰ ਪਲਣ ਦਾ, ਇਹ ਵੀ ਬਹਿਰਾ ਬੱਚਾ ਏ। ਕਰੋ ਸ਼ੌਂਕ, ਕਿੱਡਾ ਸੋਹਣਾ ਬੱਚਾ ਵੀ। ਇਹ ਆਪਣੇ ਚੀਨਿਆਂ ਜੋੜਿਆਂ ਦਾ, ਚੀਨੇ ਜੋੜਿਆਂ ਦਾ ਕਾਲਾ ਬਹਿਰਾ ਬੱਚਾ ਆ। ਬੱਚਾ ਭੁੱਖਾ ਜਾਪਦਾ ਥੋੜਾ। ਤੇ ਇੱਥੇ ਪਲਣ ਦੇ ਸੀ ਆਪਣੇ ਦੋ ਬੱਚੇ ਆਵੇ ਤਾਂ ਚਲ ਗਏ। ਵੇਖੋ ਕਿੱਡੇ ਸੋਹਣੇ। ਇਹ ਜੀਰਾ ਆ, ਕਾਲੀ ਪੂਛ ਦਾ ਬੱਚਾ ਜੀਰਾ। ਇੱਕ ਕਾਵਾ ਬੱਚਾ ਆਵੇ। ਇਹ ਵੀ ਦੋਵੇਂ ਭਰਾ ਹੀ ਆ ਜਿਹੜੇ ਦਿਖਾਉਂਦੇ ਆਪਾਂ, ਇਹ ਸਾਰੇ ਭਰਾ ਹੀ ਆ। ਆ ਵੀ ਭਰਾ ਹੀ ਤੇ ਆ ਵੀ ਭਰਾ ਹੀ ਆ। ਤੇ ਇੱਧਰ ਦੋ ਨਿਕਲੇ ਆਵੇ, ਇਹ ਜੀਰੇ ਜੇ ਆ, ਜੀਰੇ ਚੀਨੇ ਜੇ। ਇਹ ਬਾਹਰ ਜੋੜੀ ਆ, ਡੱਬਾ ਕਬੂਤਰ ਆ ਤੇ ਕਬੂਤਰੀ ਬੱਗੀ ਆ। ਆਹ ਚੈੱਕ ਕਰੋ ਕਿਹੋ ਜਿਹਾ ਰੰਗ ਆ, ਬਹੁਤਾ ਸੋਹਣਾ ਰੰਗ ਵੀ, ਲਾਲ ਛੀਨੇ ਜੇ ਨਹੀਂ ਦੇਸੀਆਂ ਵਾਲੇ ਹੁੰਦੇ ਉਦਾਂ ਦਾ ਹੈ, ਮਲਵਈ ਦੋਵੇਂ ਵੀ। ਤੇ ਇੱਕ ਆਪਣਾ ਬੱਚਾ ਇੱਥੇ ਪਲਣ ਦਿਆ ਵੇ ਬੱਗਾ, ਇਹ ਵੀ ਪਲਣ ਦਿਆ ਬੱਗਾ ਬੱਚਾ ਏ, ਕੱਲਾ ਇਹੋ ਹੀ ਆ ਸਫੇਦ ਬੱਗਾ ਬੱਚਾ। ਤੇ ਇਹ ਵੀ ਆਂਡਿਆਂ ਚੋਂ ਨਿਕਲਣ ਵਾਲੇ ਬੱਚੇ। ਤੇ ਇੱਕ ਉੱਤੇ ਲਾਏ ਇੱਥੇ ਜੋੜੀ ਨੇ ਆਵੇ, ਹਲੇ ਇੱਕੋ ਹੀ ਲੱਥਾ ਇੱਥੇ। ਤੇ ਬਾਕੀ ਆਪਣੇ ਇਹੋ ਬੱਚੇ ਪਲੇ ਆ ਹਲੇ। ਇਹ ਤੇ ਇੱਧਰ ਵੀ ਪਲੇ ਇੱਕ ਜੋੜੀ ਤੇ ਇੱਧਰਲੇ ਦੂਜੇ ਖੁੱਡੇ ਨਾਲ ਵਾਲੇ ਦਿਖਾਉਂਦੇ ਤੁਹਾਨੂੰ ਇੱਧਰ ਵੀ। ਹਾਂਜੀ, ਆ ਜਾਓ ਇੱਧਰ। ਆਹ ਤਾਂ ਆਪਣੇ ਸਾਰੇ ਪੁਰਾਣੇ ਹੀ ਆ ਬੱਚੇ ਜਿਹੜੇ ਨਿਕਲੇ ਪਹਿਲੇ। ਤੇ ਇੱਧਰ ਪਲੇ ਆਵੇ ਜਿਹੜੇ ਤੁਹਾਨੂੰ ਦਿਖਾਉਂਦੇ ਆ ਬੱਚੇ।
ਇਹ ਸੁਰਖੀਆਂ ਡੱਬਿਆਂ ਵਾਲੀ ਜੋੜੀ ਦੇ ਆ ਬਾਹਰ ਵਾਲੇ, ਇਹਨਾਂ ਥੱਲੇ ਪਲਾਉਂਦੇ ਆਪਾਂ। ਬਾਕੀ ਪਹਿਲੇ ਹੀ ਬੱਚੇ ਪੁਰਾਣੇ। ਅੱਜ ਇਹਨਾਂ ਨੂੰ ਬਾਹਰ ਛੱਡ ਕੇ ਧੁੱਪ ਲਵਾਵਾਂਗੇ ਜਾਲੀ 'ਚ। ਬਾਕੀ ਦੋ ਤਿੰਨ ਆਉਂਦੀਆਂ ਜੋੜੀਆਂ ਅੰਡਿਆਂ ਦੇ, ਕਢਾਉਣੇ ਹਲੇ ਬੱਚੇ ਆਪਾਂ ਹੋਰ। ਜੇ ਮਿੱਤਰੋ ਵੀਡੀਓ ਵਧੀਆ ਲੱਗੂਗੀ ਤੇ ਲਾਈਕ ਮਾਰ ਦਿਓ ਤੇ ਨਾਲੇ ਸਬਸਕ੍ਰਾਈਬ ਕਰ ਲਿਓ ਚੈਨਲ ਆਪਣਾ। ਧੰਨਵਾਦ ਕਰਦਾ ਤੁਹਾਡਾ।